ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ A B N ਦੇ ਜ਼ਰੀਏ ਤੁਹਾਡੇ ਰੂਬਰੂ ਹੋਇਆ ਹਾਂ। ਅੱਜ ਤੁਹਾਨੂੰ ਜਾਣਕਾਰੀ ਦੇਣ ਆਇਆ ਹਾਂ ਵੀ ਫਾਜ਼ਿਲਕਾ ਵਾਸੀਆਂ ਨੇ ਅਤੇ ਫਾਜ਼ਿਲਕਾ ਤੋਂ ਬਾਹਰ ਪੰਜਾਬ ਵਾਸੀਆਂ ਨੇ ਮੀਡੀਆ ਦੇ ਜ਼ਰੀਏ ਪਿਛਲੇ ਦੋ ਤਿੰਨ ਦਿਨਾਂ 'ਚ ਵੇਖਿਆ ਹੋਏਗਾ ਕਿ ਡਿਪਟੀ ਕਮਿਸ਼ਨਰ ਦਫ਼ਤਰ ਫਾਜ਼ਿਲਕਾ ਦੇ ਬਾਹਰ ਅਬੋਹਰ ਦੀ ਕਿੰਨੂ ਮੰਡੀ ਵਾਲੇ ਕਿਸਾਨਾਂ ਨੇ ਪੱਚੀ ਤੋਂ ਤੀਹ ਟਰਾਲੀਆਂ ਕਿੰਨੂ ਪਲਟ ਕੇ ਆਦਾ ਰੋਸ ਪ੍ਰਗਟ ਕੀਤਾ ਸੀ ਅਤੇ ਉਹ ਕਿੰਨੂ ਸੜਕਾਂ ਤੇ ਸੁੱਟ ਕੇ ਉੱਪਰ ਟਰੈਕਟਰ ਵੀ ਚਲਾਏ ਸੀ। ਇੱਕ ਅਨੋਖਾ ਰੋਸ ਪ੍ਰਗਟ ਕੀਤਾ ਸੀ ਅਤੇ ਉਸ ਤੋਂ ਬਾਅਦ ਫਾਜ਼ਿਲਕਾ ਦੇ ਨਾਲ ਨਾਲ ਪੂਰੇ ਪੰਜਾਬ ਵਿੱਚ ਮੀਡੀਆ ਨੇ ਵਿਖਾਇਆ, ਜਿਸ ਕਰਕੇ ਕਿਸਾਨਾਂ ਦਾ ਦਰਦ ਪੰਜਾਬ ਵਾਸੀਆਂ ਤੱਕ ਪੁੱਜਿਆ ਅਤੇ ਪੰਜਾਬ ਤੋਂ ਬਾਹਰ ਦੇਸ਼ ਵਿਦੇਸ਼ ਵਿੱਚ ਵੀ ਮੀਡੀਆ ਦੇ ਜ਼ਰੀਏ ਦਰਦ ਪੁੱਜਿਆ। ਇਹ ਉਹੀ ਕਿੰਨੂ ਹੈ ਜਿਸ ਕਿੰਨੂ ਕਰਕੇ ਅਬੋਹਰ ਨੂੰ ਪੰਜਾਬ ਦਾ ਕੈਲੀਫੋਰਨੀਆ ਵੀ ਕਿਹਾ ਜਾਂਦਾ ਸੀ। ਅਤੇ ਅੱਜ ਇੱਕ ਵੱਡੀ ਗੱਲ ਹੋਈ ਹੈ ਵੀ ਬੀਤੇ ਦਿਨੀ ਮਿਡ ਡੇ ਮੀਲ ਵਿੱਚ ਸਰਕਾਰ ਵੱਲੋਂ ਕੇਲੇ ਦੇਣ ਦਾ ਐਲਾਨ ਕੀਤਾ ਗਿਆ ਸੀ, ਬੱਚਿਆਂ ਨੂੰ ਕੇਲੇ ਖਵਾਉਣ ਦਾ ਐਲਾਨ ਕੀਤਾ ਗਿਆ ਸੀ। ਕਿਸਾਨਾਂ ਨੇ ਰੋਸ ਪ੍ਰਗਟ ਕੀਤਾ ਸੀ, ਲੋਕਾਂ ਨੇ ਰੋਸ ਪ੍ਰਗਟ ਕੀਤਾ ਸੀ, ਸਰਕਾਰ ਨੇ ਉਹ ਗੱਲਾਂ ਮੰਨ ਲਈਆਂ ਸੀ ਅਤੇ ਹੁਣ ਮੌਸਮੀ ਫਲ ਦੇਣ ਦਾ ਐਲਾਨ ਕੀਤਾ ਗਿਆ ਹੈ, ਜਿਸ ਦੀ ਸ਼ੁਰੂਆਤ ਅੱਜ ਫਾਜ਼ਿਲਕਾ ਦੇ, ਹਾਂਜੀ, ਇਹ ਉਹੀ ਕਿੰਨੂ ਜੋ ਡਿਪਟੀ ਕਮਿਸ਼ਨਰ ਦਫ਼ਤਰ ਬਾਹਰ ਫਾਜ਼ਿਲਕਾ ਦੇ ਬਾਹਰ ਕੀ ਸੱਟਿਆ ਗਿਆ ਸੀ, ਅੱਜ ਡਿਪਟੀ ਕਮਿਸ਼ਨਰ ਫਾਜ਼ਿਲਕਾ ਵੱਲੋਂ ਸਰਕਾਰੀ ਮਾਡਲ ਸੈਕੰਡਰੀ ਸਮਾਰਟ ਸਕੂਲ ਲੜਕੀਆਂ ਵਿੱਚ ਮਿਡ ਡੇ ਮੀਲ ਦੇ ਦੌਰਾਨ ਉਹ ਕਿੰਨੂ ਦਾ ਫਲ ਵੰਡਿਆ ਗਿਆ, ਜੋ ਕਿ ਸਰਕਾਰ ਦੇ ਹਦਾਇਤਾਂ ਸੀ ਕਿ ਮੌਸਮੀ ਫਲ ਦਿੱਤਾ ਜਾਣਾ ਹੈ। ਇਹ ਉਹੀ ਕਿੰਨੂ ਹੈ ਵੀ ਜਿਸ ਕਰਕੇ ਕਿੰਨੂ ਕਰਕੇ ਅਬੋਹਰ ਕੈਲੀਫੋਰਨੀਆ ਬਣਿਆ ਅਤੇ ਰੇਟ ਨਾ ਮਿਲਣ ਕਰਕੇ ਕਿੰਨੂ ਸੜਕਾਂ ਤੇ ਡਿਪਟੀ ਕਮਿਸ਼ਨਰ ਦਫ਼ਤਰ ਬਾਹਰ ਰੋਲਿਆ ਗਿਆ ਤੇ ਅੱਜ ਡਿਪਟੀ ਕਮਿਸ਼ਨਰ ਦੇ ਹੱਥੋਂ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਨੂੰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਫਾਜ਼ਿਲਕਾ ਡਾਕਟਰ ਸੇਨੂ ਦੁੱਗਲ ਵੱਲੋਂ ਬੱਚਿਆਂ ਨੂੰ ਬਿਊਟੀ ਕਿੱਟਾਂ ਵੀ ਦਿੱਤੀਆਂ ਗਈਆਂ, ਜਿੱਥੇ ਬੋਲਦੇ ਹੋਏ ਸਕੂਲੀ ਬੱਚਿਆਂ ਨੇ ਕੀ ਕੁਝ ਕਿਹਾ, ਡਿਪਟੀ ਕਮਿਸ਼ਨਰ ਮੈਡਮ ਨੇ ਕੀ ਕੁਝ ਕਿਹਾ ਅਤੇ ਹੋਰ ਕੀ ਕੁਝ ਹੋਇਆ, ਆਓ ਜਾਣਦੇ ਹਾਂ, ਆਓ ਚਲੀਏ।
ਸੀਨੀਅਰ ਸੈਕੰਡਰੀ ਸਕੂਲ ਦੀ ਅੱਠਵੀਂ ਡੀ ਜਮਾਤ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲੇ ਡੀਸੀ ਮੈਮ ਆਏ ਸੀ ਤੇ ਉਹਨਾਂ ਨੇ ਸਾਡੇ ਨਾਲ ਬੈਠ ਕੇ ਖਾਣਾ ਖਾਧਾ। ਪੰਜਾਬ ਸਰਕਾਰ ਵੱਲੋਂ ਖਾਣਾ ਦਿੱਤਾ ਜਾਂਦਾ ਸਾਨੂੰ, ਮੌਸਮੀ ਫਲ ਵੀ ਦਿੱਤੇ ਜਾਂਦੇ ਆ। ਕਿੰਨੂ ਬਹੁਤ ਵਧੀਆ ਹੈਗਾ, ਸਿਹਤ ਲਈ ਹਾ- ਲਾਭਦਾਇਕ ਹੈ। ਇਹ ਇਸ ਵਿੱਚ ਵਿਟਾਮਿਨ ਸੀ ਹੁੰਦਾ ਹੈ। ਮੈਂ ਸਾਇੰਸ ਪੜ੍ਹਦੀ ਹਾਂ, ਮੈਨੂੰ ਵਧੀਆ ਲੱਗਿਆ। ਸ- ਸਭ ਬੱਚੇ ਖਾਂਦੇ ਆ। ਸਾਫ਼ ਸੁਥਰੀ ਜਗ੍ਹਾ ਤੇ ਸਾਨੂੰ ਖਾਣਾ ਮਿਲਦਾ ਹੈ। ਮੈਂ ਡੀਸੀ ਮੈਮ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੀ ਹਾਂ।
ਮੇਰਾ ਨਾਮ ਕਾਜਲ ਹੈ, ਮੈਂ ਸਰਕਾਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ 'ਚ ਡੀਸੀ ਮੈਮ ਆਏ ਸੀਗੇ, ਉਹਨਾਂ ਨੇ ਸਾਡੇ ਨਾਲ ਬੈਠ ਕੇ ਖਾਣਾ ਖਾਧਾ, ਸਾਨੂੰ ਬਹੁਤ ਵਧੀਆ ਲੱਗਿਆ। ਸਾਨੂੰ ਪਹਿਲਾਂ ਫਰੂਟ 'ਚ ਬਨਾਨਾ ਮਿਲਦਾ ਸੀਗਾ, ਉਹਨਾਂ ਨੇ ਹੁਣ ਸਾਡਾ ਔਰੇਂਜ ਕਰ ਦਿੱਤਾ, ਕਿੰਨੂ ਦੇਣਾ ਸ਼ੁਰੂ ਕਰ ਦਿੱਤਾ। ਸਾਨੂੰ ਔਰੇਂਜ ਫਲ ਬਹੁਤ ਵਧੀਆ ਲੱਗਦਾ ਹੈ, ਸਾਡੀ ਸਿਹਤ ਲਈ ਵੀ ਬਹੁਤ ਵਧੀਆ ਹੈ। ਇਸ ਕਰਕੇ ਡੀਸੀ ਮੈਮ
ਬਹੁਤ ਵਧੀਆ ਉਪਰਾਲਾ ਹੈ ਕਿ ਕਿੰਨੂ, ਸਾਡੀ ਜਿਹੜੀ ਕਿੰਨੂ ਬੈਲਟ ਹੈ ਇੱਥੇ ਫਾਜ਼ਿਲਕਾ 'ਚ ਹੈ ਔਰ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਹੈ ਕਿ ਬੱਚਿਆਂ ਨੂੰ ਮਿਡ ਡੇ ਮੀਲ 'ਚ ਮੌਸਮੀ ਫਲ ਦਿੱਤਾ ਜਾਏ। ਪਹਿਲੇ ਬੱਚਿਆਂ ਨੂੰ ਕੇਲੇ ਦਿੰਦੇ ਸੀ, ਹੁਣ ਇਹ ਫੈਸਲਾ ਲਿਆ ਗਿਆ ਕਿ ਜਿਹੜਾ ਵੀ ਮੌਸਮੀ ਫਲ ਜਿਹੜੇ ਏਰੀਆ 'ਚ ਹੁੰਦਾ ਉਹ ਦਿੱਤਾ ਗਿਆ। ਤਾਂ ਅੱਜ ਸਾਡੇ ਇੱਥੇ ਕਿੰਨੂ ਨੂੰ ਦੇਖ ਕੇ ਅਸੀਂ ਕਿੰਨੂ ਹਰ ਮੰਡੇ ਜਿਹੜੇ ਬੱਚੇ ਨੂੰ ਫਲ ਮਿਲਦਾ ਹੈ, ਕਿੰਨੂ ਦੇ ਕੇ ਸ਼ੁਰੂਆਤ ਕੀਤੀ ਹੈ ਤੇ ਫਾਜ਼ਿਲਕਾ ਦੇ ਸਾਰੇ ਜ਼ਿਲ੍ਹੇ 'ਚ ਅੱਜ ਸਾਰੇ ਸਕੂਲਸ 'ਚ ਕਿੰਨੂ ਵੰਡੇ ਗਏ ਬੱਚਿਆਂ ਨੂੰ।
ਬੈਗ ਤੇ ਕਿੱਟ ਵੀ ਦਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ, ਉਹ ਬਿਊਟੀ ਕਿਟਸ ਹੈਗੀਆਂ ਫॉर the children, ਉਹ ਕਿਟਸ ਦਿੱਤੀਆਂ ਗਈਆਂ ਪਲੱਸ ਗਿਆਰਾਂ ਬਾਰਾਂ ਸਟੂਡੈਂਟਸ ਨੂੰ, ਗਿਆਰਾਂ ਬਾਰਾਂ।
Twelve only twelve students.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।